ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਹਾਂ ਜੀ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਵਿਖੇ, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ Prabh Aasra ਸੰਸਥਾ ਦੀ ਟੀਮ ਆਪ ਸਭ ਸਹਿਯੋਗੀ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਪਰਿਵਾਰਾਂ ਦਾ ਮਕਾਨ ਜੋ ਢਹਿ ਗਏ ਸੀ ਪਾਣੀ ਦੇ ਕਾਰਨ, ਹੜ੍ਹ ਦੇ ਕਾਰਨ, ਉਹਨਾਂ ਪਰਿਵਾਰਾਂ ਦੇ ਜਿਹੜੇ ਮਕਾਨ ਹੈਗੇ ਆ ਉਹ ਦੁਬਾਰਾ ਜਿਹੜੀ ਉਸਾਰੀ ਆ ਉਹਨਾਂ ਮਕਾਨਾਂ ਦੀ ਕੀਤੀ ਜਾ ਰਹੀ ਹੈ। ਇਹ ਸਾਡੇ ਨਾਲ ਮਾਤਾ ਹਰਬੰਸ ਕੌਰ ਜੀ, ਇਹਨਾਂ ਦਾ ਜਿਹੜਾ ਮਕਾਨ ਹੈਗਾ। ਮਾਤਾ ਜੀ, ਇਹ ਤੁਹਾਡਾ ਮਕਾਨ ਹੈ ਜੀ?
ਹਾਂਜੀ, ਇਹ ਸਾਡਾ ਮਕਾਨ।
ਇਹ ਮਾਤਾ ਜੀ ਦਾ ਮਕਾਨ ਜਿਹੜਾ ਗਿਰ ਗਿਆ ਸੀ। ਅ ਇਸ ਸਮੇਂ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਦੇ ਵਿੱਚ ਇੱਕ ਕਮਰਾ ਮਾਤਾ ਦਾ ਜਿਹੜਾ ਗਿਰ ਗਿਆ ਸੀ, ਤਾਂ ਮਾਤਾ ਨੂੰ ਆਪਣੇ ਬੇਟੇ ਦੇ ਨਾਲ ਇੱਥੇ ਰਹਿਣ ਲਈ ਮਜਬੂਰ ਸੀ। ਤੁਸੀਂ ਦੇਖ ਸਕਦੇ ਹੋ ਇਹ ਮੌਜੂਦਾ ਹਾਲਾਤ ਹੈਗੇ ਆ ਜੀ ਬੰਡਾਲਾ ਪਿੰਡ ਦੇ ਉਹ ਪਰਿਵਾਰਾਂ ਦੇ ਜੋ ਹੜ੍ਹ ਦੀ ਮਾਰ ਝੱਲ ਰਹੇ ਆ ਜੀ। ਇੱਥੇ ਹੀ ਮਾਤਾ ਤੇ ਮਾਤਾ ਦਾ ਜਿਹੜਾ ਬੇਟਾ ਹੈਗਾ ਏ ਉਹ ਇੱਥੇ ਹੀ ਰਹਿੰਦੇ ਆ। ਆ ਜਾਓ ਮਾਤਾ। ਤੇ ਇਹ ਕਿਚਨ ਹੈਗਾ ਜੀ ਮਾਤਾ ਦਾ। ਮਾਤਾ, ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ।
ਇਹ ਕਿਉਂ ਇੱਥੇ ਰਹਿਣ ਲਈ ਕਿਉਂ ਮਜਬੂਰ ਹੋ ਗਏ?
ਇਹ ਫਿਰ ਤੈਨੂੰ ਪਤਾ ਇੱਥੇ ਪਾਣੀ ਜੋ ਆ ਗਿਆ ਵਿੱਚ, ਤੇ ਫਿਰ ਪਾਣੀ ਆ ਆ ਅੰਦਰ ਸਾਡੇ ਵੜ ਗਿਆ ਹੈਗਾ।
ਕਿੰਨਾ ਕਿੰਨਾ ਪਾਣੀ ਸੀ ਜੀ ਇੱਥੇ? ਅੰਦਰ ਵੜ ਗਿਆ ਸੀ ਪਾਣੀ?
ਹਾਂ, ਹਾਂਜੀ।
ਤੇ ਹੁਣ ਮਾਤਾ ਦਾ ਜਿਹੜਾ ਇਹ ਕਮਰਾ ਹੈਗਾ ਇਹ ਇੱਥੇ ਇਹ ਕਿਚਨ ਇੱਥੇ ਬਣਾਈ ਜਾ ਰਹੀ ਹੈਗੀ ਆ ਨਾਲ, ਤੇ ਨਾਲ ਹੀ ਬਾਉਂਡਰੀ ਵਾਲ ਜਿਹੜੀ ਮਾਤਾ ਦੀ ਇਹ ਨੀਹਾਂ ਭਰੀ ਜਾ ਰਹੀ ਹੈ। ਸੰਸਥਾ ਦੀ ਟੀਮ ਭਾਈ ਤੇਜਿੰਦਰ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਬੀਬੀ ਰਜਿੰਦਰ ਕੌਰ ਜੀ ਤੇ ਸਮੂਹ ਟੀਮ Prabh Aasra ਸੰਸਥਾ ਦੀ, ਸਾਡੇ ਇੰਜੀਨੀਅਰ ਸਾਹਿਬਾਨ ਚਾਂਦ ਰਾਣਾ ਜੀ, ਬਲਵੀਰ ਸਿੰਘ ਜੀ ਕੁਰਾਲੀ ਤੇ ਸਾਰਿਆਂ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਮਕਾਨ ਬਣੇ। ਇਹ ਬੇਟਾ ਹੈਗਾ ਜੀ। ਹਾਂਜੀ ਵੀਰੇ, ਕਿਵੇਂ ਦੇ ਹਾਲਾਤ ਸੀ ਜਦੋਂ ਪਾਣੀ ਆਇਆ?
ਹਾਲਾਤ ਬਹੁਤ ਮਾੜੇ ਸੀ ਜੀ, ਪਾਣੀ ਬਹੁਤ ਆਇਆ ਹੋਇਆ ਸੀ ਸਾਨੂੰ ਤੇ ਘਰੇ ਵੀ ਇੱਥੇ ਚੜ੍ਹ ਗਿਆ ਸੀ ਜੀ ਪਾਣੀ ਸਾਰੇ।
ਹੂੰ। ਹੁਣ ਤੁਹਾਡੇ ਮਕਾਨ ਦਾ ਜਿਹੜਾ ਕੰਮ ਹੈ ਉਹ ਇੱਥੇ ਕਰਾਇਆ ਜਾ ਰਿਹਾ, ਖੁਸ਼ ਹੋ ਤੁਸੀਂ?
ਹਾਂ ਹਾਂਜੀ ਹਾਂਜੀ ਬਹੁਤ ਵਧੀਆ ਜੀ, ਧੰਨਵਾਦ ਜੀ। ਆਹ ਮਕਾਨ ਬਹੁਤ ਬਣ
ਕਦੋਂ ਆਈ ਸੀ ਜੀ ਟੀਮ ਸੰਸਥਾ ਦੀ ਤੁਹਾਡੇ ਕੋਲ ਜਦੋਂ ਇੱਥੇ ਸਾਰਾ ਦੇਖ ਕੇ ਗਏ ਸੀ?
ਹੋ ਗਏ ਜੀ ਕੋਈ ਕਾਫੀ ਦਸ ਪੰਦਰਾਂ ਦਿਨ ਹੋ ਗਏ ਦਸ।
ਉਸ ਤੋਂ ਬਾਅਦ ਲਗਾਤਾਰ ਕੰਮ ਸ਼ੁਰੂ ਹੋ ਗਿਆ ਸੀ?
ਹਾਂਜੀ ਹਾਂਜੀ ਲਗਾਤਾਰ ਕੰਮ ਸ਼ੁਰੂ ਹੋ ਰਿਹਾ।
ਅਹ ਇਹ ਬੇਟਾ ਹੈ ਜੀ ਮਾਤਾ ਦਾ, ਇਹ ਸਾਡੀ ਮਾਤਾ ਜਿਨ੍ਹਾਂ ਦੇ ਇਹ ਹਰਬੰਸ ਕੌਰ ਜੀ, ਜਿਨ੍ਹਾਂ ਦਾ ਇੱਕ ਕੰਮ ਭਾਈ ਸ਼ਮਸ਼ੇਰ ਸਿੰਘ ਜੀ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਨਾਲ ਦੀ ਨਾਲ ਇੱਥੇ ਜਿਹੜਾ ਦੇਖ ਕੇ ਜਿਸ ਤਰ੍ਹਾਂ ਲੋੜਵੰਦ ਹੈਗੇ ਆ ਉਸ ਤਰ੍ਹਾਂ ਹੀ ਸ਼ੁਰੂ ਕਰ ਦਿੱਤਾ ਗਿਆ ਹੈ।
ਹਾਂਜੀ ਹਾਂਜੀ।
ਤੇ ਮੇਰੇ ਨਾਲ ਭਾਈ ਤੇਜਿੰਦਰ ਸਿੰਘ ਜੀ ਯੂ ਐਸ ਏ ਤੋਂ, ਸੈਕਰਾਮੈਂਟੋ ਤੋਂ, ਤੇ ਇਹਨਾਂ ਵੱਲੋਂ ਇੱਥੇ ਲਗਾਤਾਰ ਸੇਵਾਵਾਂ ਅਹ ਨਿਭਾਈਆਂ ਜਾ ਰਹੀਆਂ ਹੈਗੀਆਂ ਇਹ ਬੰਡਾਲਾ ਪਿੰਡ ਦੇ ਵਿੱਚ, ਧੀਰਾ ਘਰ ਦੇ ਵਿੱਚ। ਭਾਈ ਸਾਹਿਬ ਜੀ, ਕਿਵੇਂ ਦੇਖ ਰਹੇ ਹੋ ਹੈਗੇ ਆ? ਇਹ ਮਾਤਾ ਬੜੀ ਲੋੜਵੰਦ ਸੀ ਤੇ ਹੁਣ ਕਿਸ ਤਰ੍ਹਾਂ ਇਹਦਾ ਕੰਮ ਸ਼ੁਰੂ ਹੋ ਗਿਆ ਜੀ?
ਬਿਲਕੁਲ ਜੀ, ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਮਿਸਤਰੀ ਦੋ ਲੱਗੇ ਆ, ਲੇਬਰ ਦੇ ਬੰਦੇ ਚਾਰ ਲੱਗੇ ਹੋਏ ਨੇ। ਅਮ ਬੜਾ ਫਾਸਟ ਚੱਲ ਰਿਹਾ ਇਹਨਾਂ ਦਾ ਕੰਮ। I hope ਵੀ ਕੱਲ ਤੱਕ ਇਹਨਾਂ ਨੇ ਲਾ ਕੇ ਇਹ ਕੰਧ ਕੰਪਲੀਟ ਕਰ ਦੇਣਗੇ ਤੇ ਬਾਥਰੂਮਾਂ ਦਾ ਕੰਮ ਹੈ। ਫਿਰ ਆਪਾਂ ਕਾਰਨਰ ਦੇ ਵਿੱਚ ਉਹਨਾਂ ਦੇ ਰਸੋਈ ਦਾ ਵੀ ਕੰਮ ਹੈਗਾ ਰਹਿੰਦਾ ਸੀ, ਰਸੋਈ ਦਾ ਕੰਮ ਕੰਪਲੀਟ ਕਰਾਂਗੇ। ਬਾਕੀ ਨਾਲ ਦੀ ਨਾਲ ਹੋਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਵੀ ਉਧਰ ਸੁਖਵੀਰ ਸਿੰਘ ਦਾ ਪ੍ਰੋਜੈਕਟ ਹੈ, ਉਹਦਾ ਗਾਈਆਂ ਦਾ ਸ਼ੈੱਡ ਹੈ, ਬਾਥਰੂਮ ਹੈ।
ਕਿੰਨੇ ਟੋਟਲ ਪ੍ਰੋਜੈਕਟ ਚੱਲ ਰਹੇ ਜੀ ਇਸ ਸਮੇਂ?
ਟੋਟਲ ਆਪਣੇ ਕੋਲ ਕੰਪਲੀਟ ਕਰਕੇ ਇੱਕੀ ਬਾਈ ਹੈਗੇ ਆ।
ਠੀਕ ਹੈ ਜੀ।
ਠੀਕ ਹੈ, ਕੰਮ ਆਪਣਾ ਛੇ ਸੱਤਾਂ ਤੇ ਚੱਲ ਰਿਹਾ, ਮਿਸਤਰੀਆਂ ਦੀ ਸ਼ਾਰਟੇਜ ਹੈ, ਲੇਬਰ ਦੀ ਸ਼ਾਰਟੇਜ ਹੈ, ਤੇ ਉਹ ਜਿੱਦਾਂ ਜਿੱਦਾਂ ਅਵੇਲੇਬਿਲਟੀ ਬਣਦੀ ਹੈ ਅਸੀਂ ਉਸੇ ਤਰੀਕੇ ਨਾਲ ਗਾਹਾਂ ਤੋਂ ਗਾਹਾਂ ਕੰਮ ਕਰ ਰਹੇ ਹਾਂ। ਠੀਕ ਹੈ, ਸੰਗਤ ਦਾ ਸਹਿਯੋਗ ਬਹੁਤ ਵਧੀਆ ਜੀ, ਸਪੈਸ਼ਲੀ ਐਨ ਆਰ I ਵੀਰ ਕਾਫੀ ਕਰ ਰਹੇ ਆ, ਇੱਕ ਦੋ ਆਸਟ੍ਰੇਲੀਆ ਤੋਂ ਵੀ ਸਾਨੂੰ ਭਾਈ।
ਕਿਸ ਤਰ੍ਹਾਂ ਦਾ ਸਹਿਯੋਗ ਹੈ ਜੀ ਸੰਗਤ ਦਾ, ਕਿਸ ਤਰ੍ਹਾਂ ਦਾ ਸਹਿਯੋਗ? ਅਗਰ ਹੋਰ ਜ਼ਿਆਦਾ ਸਹਿਯੋਗ ਹੋਵੇ ਤਾਂ ਜ਼ਿਆਦਾ ਤੋਂ ਜ਼ਿਆਦਾ ਮਕਾਨ ਜਿਹੜੇ।
ਬਿਲਕੁਲ ਬਿਲਕੁਲ, ਵੱਧ ਤੋਂ ਵੱਧ, ਕਿਉਂਕਿ ਗੱਲ ਇਹ ਹੁੰਦੀ ਹੈ ਵੀ ਸੰਗਤ ਦਾ ਦਸਵੰਧ ਸਹੀ ਜਗ੍ਹਾ ਤੇ ਲੱਗੇ, ਸਭ ਤੋਂ ਇੰਪੋਰਟੈਂਟ ਗੱਲ ਇਹ ਹੁੰਦੀ ਹੈ।
ਹੂੰ ਹੂੰ
ਤੇ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਹੀ ਤਰੀਕੇ ਦੇ ਨਾਲ ਘੱਟ ਖਰਚੇ ਦੇ ਵਿੱਚ ਵੱਧ ਕੰਮ ਕੀਤਾ ਜਾਵੇ।
ਹੂੰ
ਉਹਦਾ ਹੀ ਇਹ ਕਾਰਨ ਹੈ ਕਿ ਅਸੀਂ ਇੱਥੇ ਹੀ ਬੈਠੇ ਹਾਂ ਜਿਸ ਦਿਨ ਤੇ ਆਏ ਹਾਂ, ਤੇ ਆਪਾਂ ਨੂੰ ਮਹੀਨਾ ਹੋ ਚੱਲਣ ਲੱਗਿਆ ਨੂੰ।
ਹੂੰ ਹਾਂਜੀ।
ਤੇ ਸੰਗਤ ਦਾ ਜਿੱਦਾਂ ਵੀ ਹੈਗਾ, ਸੰਗਤ ਨੂੰ ਬੇਨਤੀ ਵੀ ਹੈਗੀ ਆ ਵੀ ਨਾਲ ਦੀ ਨਾਲ ਸਾਡਾ ਸਹਿਯੋਗ ਦੇਵੋ, ਅਸੀਂ ਗਾਹਾਂ ਤੋਂ ਗਾਹਾਂ ਅਗਲੇ ਕੰਮ ਚੱਕ ਸਕੀਏ।
ਅ ਹੁਣ ਜਿਹੜੇ ਸਮਾਨ ਵੀ ਘਰਾਂ ਦੇ ਵਿੱਚ ਲੱਗਣਾ ਹੈਗਾ, ਜਿਸ ਤਰ੍ਹਾਂ ਬੈੱਡ ਹੋ ਗਏ, ਗੀਜ਼ਰ ਹੋ ਗਏ ਜਾਂ ਟੂਟੀਆਂ ਦਾ ਹੋ ਗਿਆ, ਬਿਜਲੀ ਦਾ ਸਮਾਨ ਹੋ ਗਿਆ, ਅਗਰ ਕੋਈ ਡੋਨੇਟ ਕਰਨਾ ਚਾਹੁੰਦਾ ਹੈ ਤਾਂ ਕਿਸ ਤਰ੍ਹਾਂ ਕਰ ਸਕਦਾ ਹੈ ਜੀ?
ਹਾਂਜੀ ਬਿਲਕੁਲ ਜੀ, ਇਹ ਜੀ Prabh Aasra dot org ਤੇ ਤੁਸੀਂ ਕਰ ਸਕਦੇ ਹੋ। Prabh Aasra dot org ਤੇ ਜਾ ਕੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ, ਮੋਬਾਈਲ ਨੰਬਰ ਉੱਥੋਂ ਪ੍ਰੋਵਾਈਡ ਹੋ ਜਾਣਗੇ, ਤੇ ਉੱਥੇ ਤੁਸੀਂ ਮਤਲਬ ਸਿੱਧੇ ਬਿੱਲ ਵੀ ਅਸੀਂ ਇੱਥੇ ਤੁਹਾਨੂੰ ਬਿਲਿੰਗ ਕਰਵਾ ਸਕਦੇ ਹਾਂ ਜੋ ਤੁਸੀਂ ਸਪਾਂਸਰ ਕਰਨਾ ਚਾਹੁੰਦੇ।
ਮੋਬਾਈਲ ਨੰਬਰ ਵੀ ਤੁਹਾਨੂੰ ਇੰਸਟਾਗ੍ਰਾਮ ਤੋਂ।
ਜਿੱਦਾਂ ਹੁਣ ਸਾਨੂੰ ਸ਼ੈੱਡਾਂ ਲਈ ਚਾਦਰਾਂ ਦੀ ਲੋੜ ਹੈ, ਚੈਨਲਸ ਚਾਹੀਦੇ ਆ, ਉਹ ਜਿਹੜੀ ਕਿ ਮੇਨ ਇੰਪੋਰਟੈਂਟ ਲੋੜ ਹੈ, ਸੀਮੈਂਟ ਚਾਹੀਦਾ, ਸਰੀਆ ਚਾਹੀਦਾ, ਇਹਦੇ ਅਸੀਂ ਤੁਹਾਨੂੰ ਸਿੱਧੇ ਬਿੱਲ ਕਰਵਾ ਸਕਦੇ ਹਾਂ।
ਹੂੰ
ਤੁਸੀਂ Prabh Aasra ਸੰਸਥਾ ਦੇ ਨਾਲ ਫੋਨ ਨੰਬਰ ਉਹਦੇ ਤੇ ਹੈਗੇ ਆ, Prabh Aasra dot org ਤੇ ਜਾ ਕੇ ਤੁਸੀਂ ਤੇ ਸਰਚ ਕਰ ਸਕਦੇ ਹੋ ਤੇ ਉੱਥੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ।
ਹੂੰ
ਉਸ ਤੋਂ ਬਾਅਦ ਤੁਸੀਂ ਕਾਲ ਕਰਕੇ ਅੱਗੇ ਸਾਡੇ ਨਾਲ ਉਹ ਸੰਪਰਕ ਕਰ ਲੈਣਗੇ ਤੇ ਅਸੀਂ ਤੁਹਾਨੂੰ ਬਿੱਲ ਸੈਂਡ ਕਰ ਦਾਂਗੇ, ਤੁਸੀਂ ਸਿੱਧਾ ਦੁਕਾਨਦਾਰ ਨੂੰ ਬਿੱਲ ਪੇ ਕਰ ਸਕਦੇ ਹੋ।
ਠੀਕ ਹੈ ਜੀ। ਇਹ ਭਾਈ ਤੇਜਿੰਦਰ ਸਿੰਘ ਜੀ ਤੇ ਨਾਲ ਹੀ ਸਾਡੀ ਜਿਹੜੀ ਸਾਰੀ ਟੀਮ ਹੈਗੀ ਆ ਉਹ ਲੱਗੀ ਹੋਈ ਆ। ਤੁਸੀਂ ਦੇਖੋ ਜੀ, ਇਹ ਇੱਟਾਂ ਜਿਹੜੀਆਂ ਹੈਗੀਆਂ ਉਹ ਵੀ ਮੰਗਾਈਆਂ ਜਾ ਰਹੀਆਂ, ਨਾਲ ਸੀਮੈਂਟ ਮੰਗਾਇਆ ਜਾ ਰਿਹਾ ਹੈਗਾ ਤੇ ਨਾਲ ਨਾਲ ਹੀ ਬਜਰੀ, ਰੇਤਾ, ਇਹ ਸਾਰਾ ਸਮਾਨ ਸਾਨੂੰ ਅਸੀਂ ਫਿਰੋਜ਼ਪੁਰ ਤੋਂ ਹੀ ਜਿਹੜਾ ਇੱਥੇ ਤੇ ਹੀ ਲੈ ਰਹੇ ਹੈਗੇ ਆ। ਅਗਰ ਕੋਈ ਵੀਰ ਇਹਦੇ ਵਿੱਚ ਵੀ ਸਹਿਯੋਗ ਕਰਨਾ ਚਾਹੁੰਦਾ ਤੁਸੀਂ ਸਹਿਯੋਗ ਕਰ ਸਕਦੇ ਹੋ, ਸਾਡੇ ਤੱਕ ਸਿੱਧਾ ਇੱਥੇ ਟਰਾਲੀਆਂ ਰਾਹੀਂ, ਗੱਡੀਆਂ ਰਾਹੀਂ ਤੁਸੀਂ ਪਹੁੰਚਾ ਸਕਦੇ ਹੋ। ਬੜੀ ਲੋੜ ਹੈਗੀ ਆ ਜ਼ਿਆਦਾ ਤੋਂ ਜ਼ਿਆਦਾ ਮਕਾਨ ਬਣਾਉਣ ਦੀ, ਕਿਉਂਕਿ ਬਹੁਤ ਜ਼ਿਆਦਾ ਨੀਡੀ ਜਿਹੜੇ ਪਰਿਵਾਰ ਹੈਗੇ ਬਹੁਤ ਜ਼ਿਆਦਾ ਐਮਰਜੈਂਸੀ ਹਾਲਾਤਾਂ ਦੇ ਵਿੱਚ ਰਹਿ ਰਹੇ ਹੈਗੇ ਆ। ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਥੇ ਰਹੂਗਾ ਅਗਲਾ, ਅਗਰ ਮੀਂਹ ਆ ਜਾਂਦਾ ਹੈ, ਹਨੇਰੀ ਆ ਜਾਂਦੀ ਹੈ ਤਾਂ ਇੱਥੇ ਰਹਿਣਾ ਬੜਾ ਮੁਸ਼ਕਲ ਹੈਗਾ ਏ। ਤਾਂ ਇਹ ਮਾਤਾ ਹੈਗੀ ਹੈ, ਪਹਿਲੇ ਦਿਨ ਆਏ ਸੀ ਤਾਂ ਮਾਤਾ ਦੇ ਅੱਖਾਂ ਵਿੱਚ ਹੰਝੂ ਸੀ, ਤਾਂ ਉਹਨਾਂ ਹੰਝੂਆਂ ਨੂੰ ਦੇਖ ਕੇ ਨਾਲ ਦੀ ਨਾਲ ਜਿਹੜਾ ਕੰਮ ਹੈਗਾ ਇਹ ਤਕਰੀਬਨ ਬਹੁਤ ਸਾਰੇ ਪਰਿਵਾਰ ਜਿਹੜੇ ਹੈਗੇ ਆ ਉਹ ਬੜੇ ਦਿੱਕਤ ਦੇ ਵਿੱਚ ਆ, ਤਾਂ ਉਹਨਾਂ ਦੇ ਜਿਹੜੇ ਮਕਾਨ ਦੇ ਕੰਮ ਹੈਗੇ ਆ ਸ਼ੁਰੂ ਕਰ ਦਿੱਤੇ ਗਏ ਆ। ਤੁਸੀਂ ਸਾਡੇ ਜਿਹੜੇ ਫੋਨ ਨੰਬਰ ਹੈਗੇ ਆ ਉਹ ਵੀ ਤੁਹਾਨੂੰ ਇੰਸਟਾਗ੍ਰਾਮ, ਫੇਸਬੁੱਕ ਜਾਂ YouTube ਤੇ ਮਿਲ ਜਾਣਗੇ, ਤਾਂ ਤੁਸੀਂ ਉਹ ਨੰਬਰਾਂ ਤੇ ਵੀ ਜਿਹੜਾ ਸੰਪਰਕ ਕਰ ਸਕਦੇ ਹੋਗੇ ਅਗਰ ਕੁਛ ਤੁਸੀਂ ਸਮਾਨ ਦੇਣਾ ਚਾਹੁੰਦੇ ਹੋਗੇ ਇਹਨਾਂ ਮਕਾਨਾਂ ਦੇ ਲਈ। ਤੇ ਤੁਸੀਂ ਬਣੇ ਰਹੋ ਜੀ Prabh Aasra ਸੰਸਥਾ ਦੇ ਪੇਜ ਤੇ, ਨਾਲ ਦੀ ਨਾਲ ਤੁਹਾਨੂੰ ਅਪਡੇਟ ਜਿਹੜੇ ਹੋਰ ਵੀ ਮਕਾਨ ਬਣ ਰਹੇ ਹੈਗੇ ਆ, ਕਿਸ ਤਰ੍ਹਾਂ ਕੰਮ ਚੱਲ ਰਿਹਾ ਹੈਗਾ, ਕੀ ਕੀ ਮੁਸ਼ਕਲਾਂ ਆ ਰਹੀਆਂ ਹੈਗੀਆਂ, ਉਹ ਸਾਰਾ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਜੀ। ਧੰਨਵਾਦ।